ਅੱਜ ਈਦ ਉਲ ਫਿਤਰ ਦਾ ਇਹ ਤਿਉਹਾਰ ਰਮਜ਼ਾਨ ਉਲ ਮੁਬਾਰਕ ਦੇ ਪਵਿੱਤਰ ਮਹੀਨੇ ਬਾਅਦ ਜਿਹੜਾ ਸਾਨੂੰ ਇਨਾਮ ਦੀ ਖੁਸ਼ੀ ਵਿੱਚ ਅੱਲਾਹ ਰੱਬੁਲ ਇੱਜ਼ਤ ਵੱਲੋਂ ਮਿਲਿਆ। ਅੱਜ ਅਸੀਂ ਉਸ ਈਦ ਉਲ ਫਿਤਰ ਦੀ ਜਿਹੜੀ ਨਮਾਜ਼ ਆ ਔਰ ਉਸ ਤਿਉਹਾਰ ਨੂੰ ਪੂਰੇ ਦੇਸ਼ ਵਿੱਚ ਬੜੇ ਹਰਸ਼ੋ ਉਲਾਸ ਨਾਲ ਮਨਾ ਰਹੇ ਹਾਂ। ਇਸੇ ਤਰ੍ਹਾਂ ਹੀ ਅੱਜ ਈਦ ਉਲ ਫਿਤਰ ਦੀ ਨਮਾਜ਼ ਮਸਜਿਦ ਉਮਰ ਨਾਈਆਂ ਵਾਲਾ ਚੌਂਕ ਵਿਖੇ ਇਮਾਮ ਜ਼ਿਆਉਲ ਹਕ ਸਾਹਿਬ ਕਾਸਮੀ ਨੇ ਅਦਾ ਕਰਾਈ ਔਰ ਮਸਜਿਦ ਮਦੀਨਾ ਮਸਜਿਦ ਪਲਾਹੀ ਵਿਖੇ ਮੌਲਾਨਾ ਨਸੀਮ ਅਹਿਮਦ ਕਾਸਮੀ ਨੇ ਈਦ ਉਲ ਫਿਤਰ ਦੀ ਨਮਾਜ਼ ਅਦਾ ਕਰਾਈ, ਜਿੱਥੇ ਅਸੀਂ ਨਮਾਜ਼ ਅਦਾ ਕਰਨ ਤੋਂ ਬਾਅਦ ਇੱਕ ਦੂਜੇ ਨਾਲ ਗਲੇ ਮਿਲ ਕੇ, ਆਪਣੇ ਗਿਲੇ ਸ਼ਿਕਵੇ ਭੁਲਾ ਕੇ, ਪਿਆਰ ਔਰ ਮੁਹੱਬਤ ਨਾਲ ਇੱਕ ਦੂਜੇ ਨੂੰ ਈਦ ਦੀ ਮੁਬਾਰਕਬਾਦ ਦਿੱਤੀ ਹੈ। ਉੱਥੇ ਹੀ ਅਸੀਂ ਦੇਸ਼ ਦੀ ਅਮਨੋ ਅਮਾਨ ਲਈ ਔਰ ਤਰੱਕੀ ਲਈ, ਤਰੱਕੀ ਔਰ ਖੁਸ਼ਹਾਲੀ ਲਈ ਦੁਆ ਵੀ ਕੀਤੀ ਹੈ ਕਿ ਅੱਲਾਹ ਰੱਬੁਲ ਇੱਜ਼ਤ ਜਿਹੜਾ ਸਾਡੇ ਦੇਸ਼ ਨੂੰ ਇਸੇ ਤਰ੍ਹਾਂ ਹੀ ਅਮਨ ਔਰ ਈਮਾਨ ਦਾ, ਪਿਆਰ ਔਰ ਮੁਹੱਬਤ ਦਾ ਜਿਹੜਾ ਗਲਵਾੜਾ ਬਣਾਈ ਰੱਖੇ। ਸੋ ਅਸੀਂ ਇੱਕ ਵਾਰ ਫੇਰ ਸਾਰੇ ਦੇਸ਼ ਵਾਸੀਆਂ ਨੂੰ ਔਰ ਇਲਾਕਾ ਵਾਸੀਆਂ ਨੂੰ ਈਦ ਉਲ ਫਿਤਰ ਦੀ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ।
ਈਦ ਮੁਬਾਰਕ।